ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਤੁਹਾਡੇ ਸਾਹਮਣੇ ਜੇਕਰ ਆ ਗਈ ਹੈ ਤਾਂ ਉਸ ਦਾ ਬਹੁਤ ਬਹੁਤ ਵੱਡਾ ਰੀਜਨ ਹੈ। ਰੀਜਨ ਤਾਂ ਹੀ ਹੈ ਕਿ ਉਸ ਤੋਂ ਵੱਡੀ ਗੱਲ ਇਹ ਹੈ ਕਿ ਜੇ ਇਹ ਵੀਡੀਓ ਬਿਨਾਂ ਸਰਚ ਕੀਤੇ ਤੁਹਾਡੇ ਸਾਹਮਣੇ ਆ ਗਈ ਹੈ ਤਾਂ ਸਮਝ ਜਾਓ ਕਿ ਤੁਹਾਡੀ ਇੱਕ ਬਹੁਤ ਹੀ ਵੱਡੀ ਇੱਛਾ ਬਹੁਤ ਜਲਦੀ ਪੂਰੀ ਹੋਣ ਵਾਲੀ ਹੈ। ਜੀ ਹਾਂ ਸੰਗਤ ਜੀ, ਯੂਨੀਵਰਸ ਚਾਹੁੰਦਾ ਹੈ, ਯੂਨੀਵਰਸ ਮਤਲਬ ਪਰਮਾਤਮਾ, ਵਾਹਿਗੁਰੂ, ਗੋਡ, ਅੱਲਾ, ਈਸ਼ਵਰ, ਇਹ ਚਾਹੁੰਦੇ ਹਨ ਕਿ ਤੁਹਾਡੀ ਕੋਈ ਵੀ ਇੱਛਾ ਜਲਦੀ ਤੋਂ ਜਲਦੀ ਪੂਰੀ ਕੀਤੀ ਜਾਵੇ। ਤਾਂ ਇਸ ਵੀਡੀਓ ਦੇ ਵਿੱਚ ਉਹ ਤੁਹਾਡੀ ਇੱਛਾ ਪੂਰੀ ਕਰਨਗੇ, ਕਿਉਂਕਿ ਇਹ ਵੀਡੀਓ ਦਾ ਤੁਹਾਡੇ ਸਾਹਮਣੇ ਆ ਜਾਣਾ ਹੀ ਇਹ ਸਾਬਤ ਕਰਦਾ ਹੈ ਕਿ ਤੁਹਾਡੀ ਇੱਛਾ ਜ਼ਰੂਰ ਪੂਰੀ ਹੋਵੇਗੀ। ਕਿਉਂਕਿ ਅਸੀਂ ਅੱਜ ਆਪਣੀ ਵੀਡੀਓ ਵਿੱਚ ਕੁਝ ਇਸ ਤਰ੍ਹਾਂ ਦਾ ਦੱਸਣ ਵਾਲੇ ਹਾਂ, ਇਸ ਨਾਲ ਤੁਹਾਡੀ ਇੱਛਾ ਸੌ ਪ੍ਰਤੀਸ਼ਤ ਪੂਰੀ ਹੋਵੇਗੀ, ਕਿਉਂਕਿ ਇਹ ਅਜਮਾਇਆ ਹੋਇਆ ਸੰਗਤ ਜੀ ਉਪਾਅ ਹੈ। ਸੌ ਹਜ਼ਾਰ ਲੋਕਾਂ ਨੇ ਨਹੀਂ, ਲੱਖਾਂ ਲੋਕਾਂ ਨੇ ਇਹ ਰੈਮਡੀ ਨੂੰ ਜਿਸ ਤਰ੍ਹਾਂ ਅਸੀਂ ਦੱਸਿਆ ਹੈ ਕੀਤਾ ਹੈ, ਤਾਂ ਉਹਨਾਂ ਨੇ ਇਸ ਦਾ ਜ਼ਬਰਦਸਤ ਫਾਇਦਾ ਉਠਾਇਆ ਹੈ। ਤਾਂ ਅੱਜ ਉਹਨਾਂ ਵਿੱਚੋਂ ਤੁਸੀਂ ਵੀ ਇੱਕ ਕਿਸਮਤ ਵਾਲੇ ਬਣ ਸਕਦੇ ਹੋ, ਕਿਉਂਕਿ ਦੇਖੋ ਸਾਧ ਸੰਗਤ ਜੀ, ਅੱਜ ਦੀ ਜਿਹੜੀ ਰੈਮਡੀ ਹੈ ਉਹਦੇ ਵਿੱਚ ਤੁਹਾਡਾ ਇੱਕ ਰੁਪਿਆ ਵੀ ਨਹੀਂ ਲੱਗਣਾ, ਨਾ ਹੀ ਤੁਹਾਡਾ ਕੋਈ ਸਮਾਂ ਲੱਗਣਾ ਹੈ, ਪਰ ਫਿਰ ਵੀ ਤੁਹਾਡੀ ਇੱਛਾ ਪੂਰੀ ਹੋਏਗੀ। ਵੈਸੇ ਇਸ ਦੇ ਨਾਲ ਮੈਂ ਇੱਕ ਵੀਡੀਓ ਪਹਿਲਾਂ ਵੀ ਆਪਣੇ ਚੈਨਲ ਤੇ ਪਾ ਚੁੱਕੀ ਹਾਂ, ਪਰ ਅੱਜ ਹੋਰ ਇੱਕ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ, ਕਿਉਂਕਿ ਸਾਡੇ ਚੈਨਲ ਦੇ ਨਾਲ ਬਹੁਤ ਸਾਰੇ ਨਵੇਂ-ਨਵੇਂ ਮੈਂਬਰ ਰੋਜ਼ ਸਾਡੀ ਫੈਮਿਲੀ ਮੈਂਬਰ ਬਣ ਰਹੇ ਹਨ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਜੋ ਨਵੇਂ ਮੈਂਬਰ ਬਣੇ ਹਨ ਉਹ ਵੀ ਇਸ ਟੈਕਨੀਕ ਦਾ, ਇਸ ਰੈਮਡੀ ਦਾ, ਇਸ ਦਾ ਜ਼ਰੂਰ ਲਾਭ ਉਠਾਉਣ। ਤੇ ਆਓ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਅੱਜ ਦੀ ਰੈਮਡੀ, ਅੱਜ ਦੇ ਉਪਾਅ ਬਾਰੇ ਦੇਖੋ ਜੀ, ਇੱਕ ਨੰਬਰ ਇੱਕ ਇਸ ਤਰ੍ਹਾਂ ਦਾ ਐਂਜਲ ਨੰਬਰ ਤੁਹਾਨੂੰ ਦੱਸਣ ਵਾਲੇ ਹਾਂ ਜੋ ਯੂਨੀਵਰਸ ਤੱਕ ਤੁਹਾਨੂੰ ਤੁਹਾਡਾ ਜੋ ਮੈਸੇਜ ਹੈ, ਤੁਹਾਡੀ ਜੋ ਮਨ ਦੀ ਇੱਛਾ ਹੈ, ਜੋ ਵੀ ਤੁਸੀਂ ਚਾਹੁੰਦੇ ਹੋ ਜਲਦੀ ਤੋਂ ਜਲਦੀ ਪੂਰੀ ਹੋਵੇ, ਉਹ ਇੱਛਾ, ਉਹ ਮੈਸੇਜ ਤੁਹਾਡਾ ਯੂਨੀਵਰਸ ਭਾਵ ਕਿ ਪਰਮਾਤਮਾ ਤੱਕ ਜ਼ਰੂਰ ਪਹੁੰਚੇਗਾ। ਤੇ ਚਲੋ ਅੱਜ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਅੱਜ ਦੇ ਉਪਾਅ ਵਿੱਚ ਤੁਸੀਂ ਕੁਝ ਵੀ ਪਰਮਾਤਮਾ ਯੂਨੀਵਰਸ ਤੋਂ ਮੰਗ ਸਕਦੇ ਹੋ।
ਤੁਹਾਨੂੰ ਇੱਥੇ ਤਿੰਨ ਇੱਛਾਵਾਂ ਲਿਖਣ ਵਾਸਤੇ ਪ੍ਰੋਸੈਸ ਪੂਰਾ ਕਿਵੇਂ ਲਿਖਣਾ ਹੈ, ਕੀ ਕਰਨਾ ਹੈ, ਦੱਸਣ ਵਾਲੇ ਹਾਂ। ਤਿੰਨ ਇੱਛਾਵਾਂ ਦੇਖੋ, ਇੱਛਾ ਕੋਈ ਵੀ ਤੁਸੀਂ ਮੰਗ ਸਕਦੇ ਹੋ। ਤੁਹਾਨੂੰ ਪੈਸਿਆਂ ਦੀ ਕਮੀ ਹੈ, ਉਹ ਲਿਖ ਸਕਦੇ ਹੋ। ਇਸੇ ਤਰ੍ਹਾਂ ਜੋ ਚੀਜ਼ ਤੁਸੀਂ ਮੰਗਣੀ ਹੈ, ਉਹੀ ਚੀਜ਼ ਤੁਸੀਂ ਲਿਖਣੀ ਹੈ। ਪਰਮਾਤਮਾ ਤੋਂ ਤੁਹਾਡੀ ਉਹ ਇੱਛਾ ਪੂਰੀ ਹੋ ਪੂਰੀ ਹੋ ਜਾਵੇਗੀ। ਐਡਵਾਂਸ ਵਿੱਚ ਹੀ ਤੁਸੀਂ thanks ਕਰਨਾ ਹੈ ਯੂਨੀਵਰਸ ਦਾ, ਵਾਹਿਗੁਰੂ ਜੀ ਦਾ, ਅੱਲਾ, ਈਸ਼ਵਰ, ਗੋਡ ਦਾ। ਤੁਸੀਂ ਕੀ ਲਿਖਣਾ ਹੈ? ਜਿਸ ਤਰ੍ਹਾਂ ਸਮਝ ਲਓ ਕਿ ਪੈਸਿਆਂ ਦੀ ਕਮੀ ਹੈ, ਪੈਸਿਆਂ ਦੀ ਕਮੀ ਲਿਖੋ। ਜੌਬ ਚਾਹੀਦੀ ਹੈ, ਜੌਬ ਲਿਖੋ। ਸਰਕਾਰੀ ਜੌਬ ਚਾਹੀਦੀ ਹੈ, ਸਰਕਾਰੀ ਜੌਬ ਲਿਖੋ। ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਉਹ ਲਿਖੋ। ਤੁਹਾਡੇ ਬੱਚੇ ਤੁਹਾਡੇ ਨਾਲ ਗੱਲ ਨਹੀਂ ਕਰ ਰਹੇ, ਉਹ ਲਿਖੋ। ਵਿਦੇਸ਼ ਜਾ ਕੇ ਤੁਹਾਡੇ ਬੱਚਿਆਂ ਨੂੰ ਕੰਮ ਨਹੀਂ ਮਿਲਦਾ, ਉਹ ਲਿਖ ਲਓ। ਨਾਲ ਹੀ ਨਾਲ ਤੁਹਾਡੇ ਬੱਚਿਆਂ ਦਾ ਵਿਆਹ ਸ਼ਾਦੀ ਵਿੱਚ ਪ੍ਰੋਬਲਮ ਆ ਰਹੀ ਹੈ ਜਾਂ ਤੁਹਾਡੇ ਬੱਚੇ ਕਹਿਣਾ ਨਹੀਂ ਮੰਨਦੇ। ਸੋ ਬਹੁਤ ਸਾਰੀਆਂ ਦੇਖੋ ਆਪਣੀਆਂ ਇੱਛਾਵਾਂ ਹੁੰਦੀਆਂ ਹਨ, ਉਹ ਤੁਸੀਂ ਲਿਖ ਸਕਦੇ ਹੋ। ਤਾਂ ਦਿੱਕਤਾਂ, ਪਰੇਸ਼ਾਨੀਆਂ, ਪ੍ਰੋਬਲਮ ਬਹੁਤ ਹੀ ਹੁੰਦੀਆਂ ਹਨ। ਆਪਣੀ ਇੱਛਾ, ਆਪਣੀ ਪਰੇਸ਼ਾਨੀ ਨੂੰ ਦੂਰ ਕਰਨ ਵਾਸਤੇ ਤੁਸੀਂ ਅੱਜ ਦੇ ਉਪਾਅ ਵਿੱਚ ਆਪਣੀ ਕੋਈ ਵੀ ਇੱਛਾ ਲਿਖ ਸਕਦੇ ਹੋ। ਇਹ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਦੋ ਦਿਨ ਦਾ ਉਪਾਅ ਹੈ। ਤੁਸੀਂ ਚਾਹੋ ਤਾਂ ਇਸ ਨੂੰ ਜ਼ਿਆਦਾ ਦਿਨ ਵੀ ਕਰ ਸਕਦੇ ਹੋ, ਪਰ ਦੋ ਦਿਨ ਦੇ ਅੰਦਰ ਅੰਦਰ ਤੁਹਾਡੀ ਮਨ ਦੀ ਇੱਛਾ ਜ਼ਰੂਰ ਪੂਰੀ ਹੋਵੇਗੀ। ਤੁਸੀਂ ਮੁੜ ਕੇ ਇਸ ਵੀਡੀਓ ਨੂੰ ਆ ਕੇ ਮੈਨੂੰ ਫਿਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡੀ ਇਹ ਵਾਲੀ ਇੱਛਾ ਪੂਰੀ ਹੋ ਗਈ ਹੈ, ਕਿਉਂਕਿ ਤੁਹਾਡੇ ਕਮੈਂਟ ਦੇਖ ਕੇ ਲੋਕੀ ਵੀ ਮੋਟੀਵੇਟ ਹੁੰਦੇ ਹਨ। ਸੰਗਤ ਜੀ, ਅੱਜ ਦੇ ਉਪਾਅ ਦੀ ਮੇਨ ਚੀਜ਼ ਕਿਹੜੀ ਹੈ? ਉਹ ਹੈ ਉਹ ਹੈ ਐਂਜਲ ਨੰਬਰ। ਇਹ ਇੱਕ ਐਸਾ ਜਾਦੂਈ ਨੰਬਰ ਹੈ, ਇਹ ਇੱਕ ਐਸਾ ਰਹੱਸਮਈ ਨੰਬਰ ਹੈ ਜੋ ਤੁਹਾਨੂੰ ਯੂਨੀਵਰਸ ਦੇ ਨਾਲ ਜੋੜਦਾ ਹੈ, ਤੁਹਾਡਾ ਮੈਸੇਜ ਯੂਨੀਵਰਸ ਤੱਕ ਪਹੁੰਚਾਉਂਦਾ ਹੈ। ਇਹ ਇੱਕ ਐਸਾ ਨੰਬਰ ਹੈ। ਇਹ ਨੰਬਰ ਹੈ ਛਿਹੱਤਰ ਗਿਆਰਾਂ। ਇਸ ਨੰਬਰ ਨੂੰ ਆਪਾਂ ਕਿਵੇਂ ਲਿਖਣਾ ਹੈ ਇੱਕ ਨਵੀਂ ਟੈਕਨੀਕ ਦੇ ਨਾਲ। ਇਸ ਟੈਕਨੀਕ ਨਾਲ ਬੜੇ ਸਾਰੇ ਲੋਕਾਂ ਨੇ ਇਸ ਦਾ ਫਾਇਦਾ ਵੀ ਉਠਾਇਆ ਹੈ। ਬਿਲਕੁਲ ਧਿਆਨ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਦੇਖੋ। ਜਿਸ ਤਰ੍ਹਾਂ ਤੁਹਾਨੂੰ ਦੱਸ ਰਹੀ ਹਾਂ, ਉਸੇ ਤਰ੍ਹਾਂ ਤੁਸੀਂ ਕਰਨਾ ਹੈ, ਜਾਂ ਕਾਪੀ ਪੈਨਸਿਲ ਦੇ ਨਾਲ ਇਸ ਨੰਬਰ ਨੂੰ ਨੋਟ ਵੀ ਕਰ ਲਓ। ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਹੈ ਇੱਥੇ ਇੱਕ ਚਿੱਟਾ ਕਾਗਜ਼। ਕਾਗਜ਼ ਪਲੇਨ ਹੋਣਾ ਚਾਹੀਦਾ ਹੈ, ਲਾਈਨਾਂ ਵਾਲਾ ਨਹੀਂ। ਇਸ ਤਰ੍ਹਾਂ ਆਪਾਂ ਤਿੰਨ ਤੁਸੀਂ ਲਿਖ ਲਓ, ਤਿੰਨ ਨੰਬਰ ਇੱਕ, ਦੋ, ਤਿੰਨ, ਕਿਉਂਕਿ ਅਸੀਂ ਤਿੰਨ ਆਪਣੀਆਂ ਇੱਛਾਵਾਂ ਇੱਥੇ ਲਿਖਣੀਆਂ ਹਨ। ਹੁਣ ਇਸ ਤੋਂ ਬਾਅਦ ਤੁਸੀਂ ਜਿਹੜੀਆਂ ਵੀ ਤੁਹਾਡੀਆਂ ਇੱਛਾਵਾਂ ਹਨ, ਇੱਕ ਨੰਬਰ, ਦੋ ਨੰਬਰ ਤੇ ਤਿੰਨ ਨੰਬਰ, ਇਹ ਆਪਣੀਆਂ ਇੱਛਾਵਾਂ ਤੁਸੀਂ ਲਿਖ ਲਵੋ। ਇੱਛਾਵਾਂ ਲਿਖਣ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਉਸਦੇ ਨੀਚੇ thanks universe, thanks universe, thanks universe, ਤਿੰਨ ਵਾਰੀ thanks universe, thanks universe ਲਿਖਣਾ ਹੈ।
ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਦਈਏ ਕਿ ਕੋਈ ਵੀ ਗਲਤੀ ਨਹੀਂ ਕਰਨੀ। ਲਾਲ ਪੈਨ ਦੇ ਨਾਲ ਤੁਸੀਂ ਲਿਖਣਾ ਹੈ, ਬਲੈਕ ਪੈਨ ਨਹੀਂ ਲੈਣਾ, ਦੂਸਰਾ ਕੋਈ ਪੈਨ ਵੀ ਯੂਜ਼ ਨਹੀਂ ਕਰਨਾ, ਕਿਉਂਕਿ ਅਸੀਂ ਇਹ ਜੋ ਆਪਣਾ ਮੈਸੇਜ ਹੈ ਪਰਮਾਤਮਾ ਕੋਲ ਪਹੁੰਚਾ ਰਹੇ ਹਾਂ, ਤਾਂ ਜਿਹੜਾ ਰੈੱਡ ਕਲਰ ਹੈ ਉਹ ਡਾਰਕ ਰੈੱਡ ਹੋਵੇ, ਇਸ ਲਈ ਰੈੱਡ ਕਲਰ ਪੈਨ ਦਾ ਇਸਤੇਮਾਲ ਕਰਨਾ ਹੈ। Thanks universe ਤਿੰਨ ਵਾਰੀ ਲਿਖਣਾ ਹੈ ਰੈੱਡ ਪੈਨ ਦੇ ਨਾਲ। ਉਸ ਤੋਂ ਬਾਅਦ ਅਸੀਂ ਇਹ ਨੰਬਰ ਲਿਖਣਾ ਹੈ ਛਿਹੱਤਰ ਗਿਆਰਾਂ, ਇਹ ਨੰਬਰ ਅਸੀਂ ਲਿਖ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਤੁਸੀਂ ਜਿਹੜੇ ਵੀ ਪਰਮਾਤਮਾ ਨੂੰ, ਗੁਰੂ ਜੀ ਨੂੰ, ਜੋ ਵੀ ਆਪਣੇ ਇਸ਼ਟ ਦੇਵੀ ਦੇਵਤੇ ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦਾ ਨਾਮ ਲਿਖੋ, ਉਹਨਾਂ ਦਾ ਮੰਤਰ ਲਿਖੋ, ਜੋ ਵੀ ਤੁਹਾਨੂੰ ਮਤਲਬ ਤੁਹਾਨੂੰ ਜਿਸ ਨੂੰ ਤੁਸੀਂ ਮੰਨਦੇ ਹੋ, ਜੋ ਤੁਸੀਂ ਰੋਜ਼ ਪਾਠ ਕਰਦੇ ਹੋ ਤੁਸੀਂ ਉਹ ਤੁਸੀਂ ਜ਼ਰੂਰ ਲਿਖਣਾ ਹੈ। ਜਿਸ ਤਰ੍ਹਾਂ ਕਿ ਤੁਸੀਂ ਸਿੱਖ ਧਰਮ ਚੋਂ ਹੋ ਤਾਂ ਤੁਸੀਂ ਵਾਹਿਗੁਰੂ ਲਿਖ ਸਕਦੇ ਹੋ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਸਕਦੇ ਹੋ, ਧੰਨ ਗੁਰੂ ਰਾਮਦਾਸ ਜੀ ਲਿਖ ਦਿਓ, ਇਸ ਤਰ੍ਹਾਂ ਕਰਕੇ ਤੁਸੀਂ ਲਿਖ ਸਕਦੇ ਹੋ। ਦੂਸਰੇ ਜਿਹੜੇ ਧਰਮ ਦੇ ਲੋਕ ਹਨ ਉਹ ਜਿਸ ਤਰ੍ਹਾਂ ਗਣੇਸ਼ ਜੀ, ਜੈ ਹਨੂਮਾਨ ਜੀ, ਮਾਤਾ ਲਕਸ਼ਮੀ ਜੀ ਲਿਖ ਸਕਦੇ ਹੋ। ਜਿਸ ਵੀ ਧਰਮ ਨੂੰ ਤੁਸੀਂ ਮੰਨਦੇ ਹੋ ਉਹ ਨੀਚੇ ਉਹਨਾਂ ਦਾ ਨਾਮ ਲਿਖ ਕੇ ਸਾਡੀ ਪਰਚੀ ਤਿਆਰ ਹੋ ਗਈ। ਇਸ ਨੂੰ ਤੁਸੀਂ ਕੀ ਕਰਨਾ ਹੈ, ਪਰਚੀ ਜਦੋਂ ਤੁਸੀਂ ਤਿਆਰ ਕਰਨੀ, ਨਹਾ ਧੋ ਕੇ ਸਾਫ ਸੁਥਰੇ ਕੱਪੜੇ ਪਾ ਕੇ ਇਸ ਨੂੰ ਆਪਣੀ ਪਰਚੀ ਤਿਆਰ ਕਰਨੀ ਹੈ। ਤਿਆਰ ਕਰਨ ਤੋਂ ਬਾਅਦ ਇਸ ਤੋਂ ਦੋ ਤਿੰਨ ਫੋਲਡ ਕਰ ਲਓ, ਉਸ ਨੂੰ ਬੰਦ ਕਰ ਲਓ। ਇਹ ਵਹਿਮ ਨਾ ਕਰਨਾ ਕਿ ਦੋ ਫੋਲਡ ਕਰਨੇ ਤੇ ਤਿੰਨ ਫੋਲਡ ਕਰਨੇ। ਪਰਚੀ ਬੰਦ ਕਰਕੇ ਜਦੋਂ ਰਾਤ ਨੂੰ ਤੁਸੀਂ ਸੌਣਾ ਹੈ, ਆਪਣੇ ਸਿਰਹਾਣੇ ਥੱਲੇ ਉਸ ਨੂੰ ਰੱਖ ਲੈਣਾ ਹੈ। ਇੰਨਾ ਹੀ ਨਹੀਂ ਕਰਨਾ, ਸਿਰਹਾਣੇ ਥੱਲੇ ਰੱਖਣ ਤੋਂ ਪਹਿਲਾਂ ਜਦੋਂ ਤੁਸੀਂ ਆਪਣੇ ਸਾਰੇ ਕੰਮ ਨਿਪਟਾ ਕੇ ਆਪਣੇ ਬੈੱਡ ਦੇ ਉੱਤੇ ਆ ਗਏ ਹੋ, ਉੱਥੇ ਚੌਂਕੜੀ ਮਾਰ ਕੇ ਤੁਸੀਂ ਸੌਣ ਤੋਂ ਪਹਿਲਾਂ ਇਹ ਪਰਚੀ ਕੱਢਣੀ ਹੈ। ਪਰਚੀ ਦੇਖੋ, ਇੱਕੋ ਵਾਰੀ ਬਣਾਉਣੀ ਹੈ, ਪਰ ਜੋ ਹੁਣ ਦੱਸਣ ਜਾ ਰਹੇ ਹਾਂ ਕਿ ਉਹ ਤੁਸੀਂ ਲਗਾਤਾਰ ਦੋ ਦਿਨ ਕਰਨਾ ਹੈ। ਦੋ ਦਿਨ ਤੋਂ ਜ਼ਿਆਦਾ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ। ਦੋ ਦਿਨ ਤੁਸੀਂ ਕੀ ਕਰਨਾ, ਸੌਣ ਤੋਂ ਪਹਿਲਾਂ ਇਹ ਪਰਚੀ ਕੱਢਣੀ ਹੈ ਤੇ ਜੋ ਤੁਸੀਂ ਇੱਛਾਵਾਂ ਲਿਖੀਆਂ ਹਨ ਉਹਨੂੰ ਪੜ੍ਹਨਾ ਹੈ। ਜੋ ਮਤਲਬ ਕਹਿਣ ਤੋਂ ਭਾਵ ਕਿ ਜੋ ਲਿਖਿਆ ਹੋਇਆ ਹੈ ਪਰਚੀ ਵਿੱਚ ਉਸ ਨੂੰ ਤੁਸੀਂ ਪੜ੍ਹ ਕੇ ਸੌਣਾ ਹੈ। ਇੱਕਦਮ ਕਲੀਅਰ ਸਭ ਗੱਲ ਪੜ੍ਹ ਕੇ ਸੋ ਉਹਨੂੰ ਫਿਰ ਪਰਚੀ ਨੂੰ ਬੰਦ ਕਰਕੇ ਸਿਰਹਾਣੇ ਥੱਲੇ ਰੱਖ ਦਿਓ। ਜਦੋਂ ਸਵੇਰੇ ਉੱਠੋਗੇ ਪਰਚੀ ਬਾਹਰ ਕੱਢਣੀ ਹੈ, ਫਿਰ ਤੁਸੀਂ ਉਸ ਪਰਚੀ ਨੂੰ ਕੱਢ ਕੇ ਜੋ ਲਿਖਿਆ ਹੈ ਇੱਕ ਵਾਰੀ ਫਿਰ ਉਸ ਨੂੰ ਪੜ੍ਹਨਾ ਹੈ ਤੇ ਰਾਤੀ ਸੌਣ ਤੋਂ ਪਹਿਲਾਂ ਤੇ ਸਵੇਰੇ ਉੱਠਦਿਆਂ ਸਾਰ ਇਸ ਪਰਚੀ ਨੂੰ ਪੜ੍ਹਨਾ ਹੈ, ਕਿਉਂਕਿ ਜਿਹੜਾ ਸਾਡਾ ਮਾਇੰਡ ਹੈ, ਜਦੋਂ ਅਸੀਂ ਬੋਲ ਕੇ ਸੌਂਦੇ ਹਾਂ, ਸਾਡੇ ਦਿਮਾਗ ਵਿੱਚ ਸੌਂਦਿਆਂ ਸੌਂਦਿਆਂ ਉਹ ਗੱਲਾਂ ਚੱਲਦੀਆਂ ਹਨ, ਸੁਪਨੇ ਆਉਂਦੇ ਹਨ, ਯੂਨੀਵਰਸ ਨਾਲ ਸਾਡਾ ਕਨੈਕਟ ਹੁੰਦਾ ਹੈ, ਤਾਂ ਜਲਦੀ ਤੋਂ ਜਲਦੀ ਉਹ ਇੱਛਾ ਸਾਡੀ ਪੂਰੀ ਹੁੰਦੀ ਹੈ। ਤੇ ਸਵੇਰੇ ਜਦੋਂ ਉੱਠਦੇ ਹਾਂ ਸਾਡਾ ਮਾਇੰਡ ਇੱਕਦਮ ਬਲੈਂਕ ਹੁੰਦਾ ਹੈ, ਖਾਲੀ ਹੁੰਦਾ ਹੈ। ਇੰਨੇ ਘੰਟੇ ਅਸੀਂ ਨੀਂਦ ਕਰਕੇ ਉੱਠੇ ਹਾਂ ਤਾਂ ਸਾਡਾ ਦਿਮਾਗ ਇੱਕਦਮ ਕਲੀਅਰ, ਇੱਕਦਮ ਸਾਫ਼ ਸੁਥਰਾ ਹੁੰਦਾ ਹੈ ਤੇ ਜੋ ਅਸੀਂ ਬੋਲਦੇ ਹਾਂ ਆਪਣੇ ਦਿਮਾਗ ਵਿੱਚ ਅਸੀਂ ਉਸ ਨੂੰ ਸੇਵ ਕਰ ਲੈਂਦੇ ਹਾਂ ਤੇ ਉਹੀ ਦਿਨ ਭਰ ਚੱਲਦਾ ਹੈ ਤੇ ਸਾਡੀ ਇੱਛਾ ਜਲਦੀ ਤੋਂ ਜਲਦੀ ਪੂਰੀ ਹੁੰਦੀ ਹੈ। ਇਹ ਤੁਸੀਂ ਲਗਾਤਾਰ ਇੱਕੀ ਦਿਨ ਕਰੋ। ਇੱਕੀ ਦਿਨ ਤੋਂ ਬਾਅਦ ਜਦੋਂ ਤੁਹਾਡੀ ਵਿਸ਼ ਪੂਰੀ ਹੋ ਜਾਵੇ ਤਾਂ ਇਸ ਪਰਚੀ ਨੂੰ ਤੁਸੀਂ ਕਿਸੇ ਧਾਰਮਿਕ ਸਥਾਨ ਤੇ, ਮੰਦਰ, ਗੁਰਦੁਆਰਾ ਸਾਹਿਬ ਵਿੱਚ ਰੱਖ ਕੇ ਆ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਜਾਂ ਕਿਸੇ ਨਦੀ ਤੇ ਸਮੁੰਦਰ ਵਿੱਚ ਜੋ ਵੀ ਚੱਲਦਾ ਹੋਇਆ ਜਿਹੜਾ ਪਾਣੀ ਹੁੰਦਾ ਹੈ ਉੱਥੇ ਜਲ ਪ੍ਰਵਾਹ ਕਰ ਸਕਦੇ ਹੋ, ਜਾਂ ਕਿਸੇ ਮਿੱਟੀ ਵਿੱਚ ਦੱਬ ਸਕਦੇ ਹੋ, ਇਹ ਤੁਹਾਡੇ ਉੱਤੇ ਹੈ। ਜਾਂ ਜਲਾ ਵੀ ਸਕਦੇ ਹੋ। ਜਲਾਉਣ ਤੋਂ ਬਾਅਦ ਉਹਦੀ ਜਿਹੜੀ ਰਾਖ ਬਚਦੀ ਹੈ ਉਹ ਬਾਹਰ ਉਸ ਨੂੰ ਫੂਕ ਮਾਰ ਕੇ ਯੂਨੀਵਰਸ ਦੇ ਨਾਲ ਵੀ ਮਿਲਾ ਮਿਲਾ ਸਕਦੇ ਹੋ, ਤਾਂ ਜਲਦੀ ਤੋਂ ਜਲਦੀ ਤੁਹਾਡਾ ਮੈਸੇਜ ਪਹੁੰਚਦਾ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਜਲਦੀ ਤੁਹਾਡੀ ਇੱਛਾ ਜੋ ਮੰਗੀ ਹੋਏਗੀ, ਤਿੰਨੋਂ ਇੱਛਾਵਾਂ ਪੂਰੀਆਂ ਹੋ ਸਕਦੀਆਂ ਹਨ, ਜੇ ਤੁਸੀਂ ਬਿਲਕੁਲ ਹੀ ਆਪਣੀ ਐਨਰਜੀ ਹਾਈ ਐਨਰਜੀ ਲਗਾਈਆਂ ਹੋਣਗੀਆਂ, ਇੱਕਦਮ ਪਿਓਰ ਐਨਰਜੀ ਲਗਾਈਆਂ ਹੋਣਗੀਆਂ, ਤਾਂ ਤੁਹਾਡੀਆਂ ਤਿੰਨੋਂ ਹੀ ਤਿੰਨੋਂ ਇੱਛਾਵਾਂ ਵਾਹਿਗੁਰੂ ਚਾਹੁਣ ਤਾਂ ਇੱਕ ਇੱਕ ਦਿਨ ਦੇ ਵਿੱਚ ਪੂਰੀ ਕਰ ਦੇਣ ਤੇ ਚਾਹੁਣ ਤਾਂ ਵਾਰੀ-ਵਾਰੀ ਹੌਲੀ-ਹੌਲੀ ਕਰਕੇ ਤਿੰਨੇ ਇੱਛਾਵਾਂ ਪੂਰੀਆਂ ਕਰ ਦੇਣ। ਮਤਲਬ ਜੋ ਤੁਸੀਂ ਚਾਹੁੰਦੇ ਹੋ ਤੁਹਾਨੂੰ ਜ਼ਰੂਰ ਮਿਲੇਗਾ। ਇਸ ਪਰਚੀ ਨੂੰ ਤੁਸੀਂ ਹਮੇਸ਼ਾ ਆਪਣੇ ਕੋਲ ਵੀ ਰੱਖ ਸਕਦੇ ਹੋ, ਜਦੋਂ ਵੀ ਤੁਹਾਡਾ ਦਿਲ ਕਰੇ ਇਸ ਪਰਚੀ ਨੂੰ ਤੁਸੀਂ ਪੜ੍ਹ ਸਕਦੇ ਹੋ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਆਪਣੇ ਭੈਣ ਭਰਾਵਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।